ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਆਈਕਨ ਜਰੂਰ ਦੱਬ ਲਿਓ। ਕੋਈ ਵੀ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ। ਇਹ ਘਟਨਾ ਜੀ ਬਹੁਤ ਹੀ ਜ਼ਿਆਦਾ ਦੁਖਦਾਈ ਹੈ, ਕਿਉਂਕਿ ਜਦੋਂ ਕਿਸੇ ਬੱਚੇ ਦੇ ਵੱਲੋਂ ਲੱਖਾਂ ਰੁਪਏ ਲਗਾ ਕੇ ਕੈਨੇਡਾ ਵੱਲ ਦਾ ਰੁਖ ਕੀਤਾ ਜਾਂਦਾ ਹੈ ਤੇ ਉੱਥੇ ਜਾ ਕੇ ਉਸ ਦੇ ਨਾਲ ਕੋਈ ਘਟਨਾ ਵਾਪਰ ਜਾਵੇ ਜਾਂ ਅਜਿਹੀ ਚੀਜ਼ ਹੋ ਜਾਵੇ ਜਿਸ ਬਾਰੇ ਉਸਨੇ ਕਦੇ ਸੋਚਿਆ ਨਹੀਂ ਹੁੰਦਾ, ਤਾਂ ਫਿਰ ਬੜਾ ਦੁੱਖ ਲੱਗਦਾ ਹੈ। ਇਹ ਖਬਰ ਹੈ ਜੀ ਅਠਾਰਾਂ ਸਾਲ ਪੰਜਾਬੀ ਕੁੜੀ ਦੀ ਕੈਨੇਡਾ ਦੇ ਵਿੱਚ ਗ੍ਰਿਫਤਾਰੀ ਹੋ ਗਈ ਹੈ। ਪੂਰੀ ਗੱਲਬਾਤ ਦੱਸਦੇ ਹਾਂ ਤੁਹਾਨੂੰ। ਜਲੰਧਰ ਦੀ ਅਠਾਰਾਂ ਸਾਲ ਪ੍ਰੀਆ ਸ਼ਰਮਾ ਨੂੰ ਟੋਰਾਂਟੋ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਕੈਨੇਡੀਅਨ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਸ ਦੇ ਫੰਡਿੰਗ ਦਸਤਾਵੇਜ਼ਾਂ ਦੀ ਜਿਹੜੀ ਜਾਂਚ ਪੜਤਾਲ ਕੀਤੀ ਤਾਂ ਉਸ ਦੇ ਵਿੱਚੋਂ ਕੁਝ ਅਜਿਹੀ ਚੀਜ਼ ਲੱਭੀ ਜਿਸ ਤੋਂ ਬਾਅਦ ਇਮੀਗ੍ਰੇਸ਼ਨ ਵਾਲਿਆਂ ਦੇ ਵੱਲੋਂ ਉਸ ਦੇ ਉੱਤੇ ਸ਼ੱਕ ਹੋ ਜਾਂਦਾ ਹੈ ਜੀ। ਉਸਨੇ ਬਿਜ਼ਨਸ ਸਟੱਡੀ ਵੀਜ਼ਾ ਤੇ ਕੈਨੇਡਾ ਜਾਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸਦੇ ਫੀਸ ਪੇਮੈਂਟ ਅਤੇ G I C granted investment certificate ਜਿਹੜਾ ਹੁੰਦਾ ਜੀ, ਇਹਦੀ ਫੁੱਲ ਫਾਰਮ ਹੁੰਦੀ ਹੈ ਜੀ ਆਈ ਸੀ ਦੀ, ਦੇ ਸੋਮੇ ਬਾਰੇ ਗਲਤ ਜਾਣਕਾਰੀ ਦੇਣ ਕਾਰਨ ਉਸ ਨੂੰ ਚਾਰ ਦਿਨ ਤੱਕ ਹਿਰਾਸਤ ਵਿੱਚ ਰੱਖਿਆ ਗਿਆ ਅਤੇ ਫਿਰ ਡਿਪੋਰਟ ਕਰ ਦਿੱਤਾ ਜਾਂਦਾ ਹੈ ਜੀ। ਪ੍ਰੀਆ ਨੇ ਜਲੰਧਰ ਦੇ ਵਿੱਚ ਏਜੰਟ ਦੁਆਰਾ ਸਟੂਡੈਂਟ ਵੀਜ਼ੇ ਤੇ ਅਰਜ਼ੀ ਦਿੱਤੀ ਸੀ। ਏਜੰਟ ਨੇ ਉਸ ਦਾ ਵੀਜ਼ਾ, ਟਿਕਟ ਅਤੇ ਜੀ ਆਈ ਸੀ ਦੀਆਂ ਫੀਸਾਂ ਸਾਰੀਆਂ ਭਰ ਦਿੱਤੀਆਂ। ਟੋਰਾਂਟੋ ਏਅਰਪੋਰਟ ਦੇ ਵਿੱਚ ਜਦੋਂ ਜਾਂਚ ਪੜਤਾਲ ਕੀਤੀ ਗਈ, ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਸ ਦੇ ਬੈਂਕ ਸਟੇਟਮੈਂਟਸ ਅਤੇ ਫੰਡ ਸੋਮੇ ਬਾਰੇ ਪੁੱਛਗਿੱਛ ਕੀਤੀ ਜੀ। ਪ੍ਰੀਆ ਨੇ ਦੱਸਿਆ ਕਿ ਉਸ ਦੀ ਮਾਂ ਨੇ ਜ਼ਮੀਨ ਵੇਚ ਕੇ ਪੈਸੇ ਦਿੱਤੇ ਸਨ, ਪਰ ਦਸਤਾਵੇਜ਼ਾਂ ਵਿੱਚ ਮਿਲਾਪ ਨਹੀਂ ਹੋਇਆ ਜੀ। ਜਿਹੜੇ ਦਸਤਾਵੇਜ਼ ਸੀ ਉਹ ਕੁਝ ਹੋਰ ਦੱਸ ਰਹੇ ਸੀ, ਪਰ ਪ੍ਰੀਆ ਸ਼ਰਮਾ ਕੁਝ ਹੋਰ ਦੱਸ ਰਹੀ ਸੀ। ਫੀਸ ਪਹਿਲਾਂ ਭਰੀ ਗਈ ਸੀ, ਜਦੋਂ ਕਿ ਜ਼ਮੀਨ ਬਾਅਦ ਵਿੱਚ ਵਿਕੀ। ਇਸ ਗੈਪ ਕਾਰਨ ਇਮੀਗ੍ਰੇਸ਼ਨ ਨੂੰ ਫਰਾਡ ਦਾ ਸ਼ੱਕ ਹੋਇਆ ਉਸ ਕੁੜੀ ਦੇ ਉੱਤੇ। ਛੋਟੀ ਜਿਹੀ ਗਲਤੀ ਕੀਤੀ ਉਸਨੇ। ਇੱਕ ਤਾਂ ਉਹ ਗ੍ਰਿਫਤਾਰ ਹੋ ਗਈ, ਚਾਰ ਦਿਨ ਦੇ ਲਈ ਉਸ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ, ਦੂਜੇ ਨੰਬਰ ਤੇ ਉਹਦਾ ਵੀਜ਼ਾ ਕੈਂਸਲ ਕਰ ਦਿੱਤਾ ਤੇ ਉਸ ਨੂੰ ਬਾਅਦ ਵਿੱਚ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ। ਹੁਣ ਤੁਸੀਂ ਸਾਰੇ ਵੀ ਇਹ ਗੱਲਾਂ ਧਿਆਨ ਦੇ ਨਾਲ ਸੁਣ ਲਿਓ ਕਿ ਗਲਤੀ ਕਿੱਥੇ ਹੋਈ ਹੈ। ਫੰਡਿੰਗ ਦੀ ਗਲਤ ਜਾਣਕਾਰੀ ਦੇਣ ਲੱਗੇ। ਜੇਕਰ ਜ਼ਮੀਨ ਵਿਕਰੀ ਦੇ ਪੈਸੇ ਨਾਲ ਫੀਸ ਭਰੀ ਗਈ ਸੀ ਤਾਂ ਬੈਂਕ ਟ੍ਰਾਂਜੈਕਸ਼ਨ ਅਤੇ ਜ਼ਮੀਨ ਦੇ ਦਸਤਾਵੇਜ਼ ਮਿਲਣੇ ਚਾਹੀਦੇ ਸਨ, ਪਰ ਫੀਸ ਪਹਿਲਾਂ ਭਰਨ ਕਾਰਨ ਇਮੀਗ੍ਰੇਸ਼ਨ ਨੂੰ ਲੋਨ ਫਰਜ਼ੀ ਫੰਡ ਸ਼ੱਕ ਹੋਇਆ। ਏਜੰਟਾਂ ਦੀ ਧੋਖਾਧੜੀ। ਕੁਝ ਏਜੰਟ ਫਰਜ਼ੀ ਦਸਤਾਵੇਜ਼ ਬਣਾ ਕੇ ਵੀਜ਼ਾ ਲੈਣ ਦੀ ਕੋਸ਼ਿਸ਼ ਕਰਦੇ ਹਨ, ਪਰ ਇਮੀਗ੍ਰੇਸ਼ਨ ਸਖਤ ਪੜਤਾਲ ਕਰਦਾ ਹੈ। ਪ੍ਰੀਆ ਦੇ ਕੇਸ ਵਿੱਚ ਏਜੰਟ ਨੇ ਸਹੀ ਫੰਡ ਪ੍ਰੂਫ ਨਹੀਂ ਦਿੱਤੇ। ਕੈਨੇਡਾ ਦੀ ਸਖਤ ਨੀਤੀ। ਕੈਨੇਡਾ ਫਰਾਡ ਵੀਜ਼ਾ ਕੇਸਾਂ ਤੇ ਜ਼ੀਰੋ ਟਾਲਰੈਂਸ ਰੱਖਦਾ ਹੈ। ਜੇਕਰ ਕੋਈ ਵੀ ਦਸਤਾਵੇਜ਼ ਸ਼ੱਕ ਯੁਕਤ ਲੱਗਦਾ ਹੈ ਤਾਂ ਤੁਰੰਤ ਡਿਪੋਰਟ ਕੀਤਾ ਜਾਂਦਾ ਹੈ ਜੀ। ਹੁਣ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਕੀ ਸਿੱਖਣਾ ਚਾਹੀਦਾ ਹੈ ਜੀ? ਅਸਲ ਦਸਤਾਵੇਜ਼ ਹੀ ਦਿਓ। ਸਭ ਤੋਂ ਵੱਡੀ ਗੱਲ, ਅਸਲ ਦਸਤਾਵੇਜ਼ ਹੀ ਦਿਓ। ਫੀਸ, ਜੀ ਆਈ ਸੀ ਅਤੇ ਬੈਂਕ ਸਟੇਟਮੈਂਟ ਪੂਰੀ ਤਰ੍ਹਾਂ ਮੈਚ ਕਰਨੀਆਂ ਚਾਹੀਦੀਆਂ ਹਨ। ਜੇਕਰ ਜ਼ਮੀਨ ਲੋਨ ਤੋਂ ਪੈਸੇ ਆਏ ਹਨ ਤਾਂ ਰਜਿਸਟਰ ਦਸਤਾਵੇਜ਼, ਸੇਲ ਡੀਡ, ਬੈਂਕ ਟ੍ਰਾਂਜੈਕਸ਼ਨ ਸਾਥ ਰੱਖੋ। ਭਰੋਸੇਯੋਗ ਏਜੰਟ ਤੋਂ ਕੰਮ ਕਰਵਾਓ।
R C I C registered consultant ਵਾਲੇ ਏਜੰਟ ਨੂੰ ਚੁਣੋ। ਫਰਜ਼ੀ ਏਜੰਟਾਂ ਤੋਂ ਸਾਵਧਾਨ ਰਹੋ ਜੋ ਝੂਠ ਦਸਤਾਵੇਜ਼ ਬਣਾਉਂਦੇ ਹਨ। ਇਮੀਗ੍ਰੇਸ਼ਨ ਨੂੰ ਸਪਸ਼ਟ ਜਵਾਬ ਦਿਓ। ਜੇਕਰ ਪੁੱਛਗਿੱਛ ਹੁੰਦੀ ਹੈ ਤਾਂ ਸੱਚ ਬੋਲੋ। ਝੂਠੇ ਬਹਾਨੇ, ਜਿਵੇਂ ਮਾਂ ਨੇ ਜ਼ਮੀਨ ਵੇਚ ਦਿੱਤੀ, ਬਿਨਾਂ ਦਸਤਾਵੇਜ਼ਾਂ ਦੇ ਖਤਰਨਾਕ ਹੋ ਸਕਦਾ ਹੈ ਜੀ। ਪ੍ਰੀਆ ਸ਼ਰਮਾ ਦੇ ਕੇਸ ਵਿੱਚ ਪੰਜਾਬੀ ਵਿਦਿਆਰਥੀਆਂ ਲਈ ਇੱਕ ਸਖਤ ਸਬਕ ਹੈ ਜੀ। ਅਸਲ ਦਸਤਾਵੇਜ਼ ਹੀ ਇਸਤੇਮਾਲ ਕਰੋ, ਫਰਜ਼ੀ ਏਜੰਟ, ਝੂਠੇ ਪ੍ਰਮਾਣ ਤੋਂ ਬਚੋ। ਕੈਨੇਡਾ ਇਮੀਗ੍ਰੇਸ਼ਨ ਬਹੁਤ ਸਖਤ ਹੈ ਜੀ, ਗਲਤੀ ਦੀ ਕੋਈ ਮਾਫੀ ਨਹੀਂ ਹੈ ਉੱਥੇ ਜੀ। ਜੇਕਰ ਤੁਸੀਂ ਕੈਨੇਡਾ ਜਾ ਰਹੇ ਹੋ ਤਾਂ ਪੂਰੀ ਤਿਆਰੀ ਕਰੋ। I R C C helpline plus one eight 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 two four two two one zero zero Canada ਤੋਂ ਕੈਨੇਡਾ ਇਮੀਗ੍ਰੇਸ਼ਨ ਵੈਬਸਾਈਟ ਦੇ ਵਿੱਚ ਜਾ ਕੇ ਵੀ ਤੁਸੀਂ ਸਾਰਾ ਕੁਝ ਪਤਾ ਕਰ ਸਕਦੇ ਹੋ। ਨਾਮ ਅਤੇ ਸ਼ਹਿਰ ਬਦਲੇ ਗਏ ਹਨ ਤਾਂ ਜੋ ਪੀੜਤ ਦੀ ਪਛਾਣ ਸੁਰੱਖਿਅਤ ਰਹੇ।